ਜਿਹੜਾ ਵਿਜੀਲੈਂਸ ਅਵੇਅਰਨੈਸ ਵੀਕ ਆ, 27 ਅਕਤੂਬਰ ਤੋਂ 2 ਨਵੰਬਰ ਤੱਕ ਚਲਾਇਆ ਜਾ ਰਿਹਾ। ਇਹ ਹਰ ਸਾਡੇ ਰੇਂਜ 'ਚ, ਹਰ ਡਿਸਟ੍ਰਿਕਟ ਯੂਨਿਟ ਦੇ ਵਿੱਚ ਤੇ ਪੂਰੇ ਪੰਜਾਬ ਦੇ ਵਿੱਚ ਇਹ ਚਲਾਇਆ ਜਾ ਰਿਹਾ। ਬਾਕੀ ਡਿਪਾਰਟਮੈਂਟ ਵੀ ਚਲਾ ਰਹੇ ਨੇ ਤੇ ਵਿਜੀਲੈਂਸ ਜਿਹੜਾ ਡਿਪਾਰਟਮੈਂਟ ਸਪੈਸ਼ਲੀ ਇਹਨੂੰ ਇਸ ਹਫਤੇ ਦੇ ਵਿੱਚ ਜਿੱਥੇ ਜਿੱਥੇ ਵੀ ਸਾਨੂੰ ਬੁਲਾਇਆ ਜਾਂਦਾ ਜਾਂ ਅਸੀਂ ਆਪ ਸ਼ਡਿਊਲ ਕਰਦੇ ਹਾਂ, ਉੱਥੇ ਜਾਂਦੇ ਹਾਂ। ਅੱਜ ਅਸੀਂ ਗਵਰਨਮੈਂਟ ਕਾਲਜ ਰੋਪੜ ਦੇ ਵਿੱਚ ਆਏ ਹਾਂ ਤੇ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਬੱਚਿਆਂ ਨੇ ਇਹ 'ਚ ਪਾਰਟੀਸਪੇਟ ਕੀਤਾ ਔਰ ਬੱਚਿਆਂ ਨੂੰ ਵੀ ਅਵੇਅਰ ਕਰਨਾ ਬੜਾ ਜ਼ਰੂਰੀ ਹੈ। ਉਹਨਾਂ ਨੂੰ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਜਿਹੜੀ ਵਿਜੀਲੈਂਸ ਆ, ਉਹ ਆਪਾਂ ਕਲੈਕਟਿਵ ਰਿਸਪੌਂਸਿਬਿਲਟੀ ਆ ਸਾਡੇ ਸਾਰਿਆਂ ਦੀ, ਕਿਸ ਤਰੀਕੇ ਨਾਲ ਚੌਕਸ ਰਹਿਣਾ ਹੈ ਕਿ ਸਮਾਜ ਦੇ ਵਿੱਚ ਜਾਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਜਿਹੜੇ ਕੰਮ ਹੋ ਰਹੇ ਨੇ, ਸਹੀ ਹੋ ਰਹੇ ਨੇ, ਤੇ ਸਾਡੇ ਸਾਰਿਆਂ ਦੀ ਕਲੈਕਟਿਵ ਰਿਸਪੌਂਸਿਬਿਲਟੀ। ਔਰ ਕੋਈ ਵੀ ਇੱਦਾਂ ਇਹਨਾਂ ਦੇ ਧਿਆਨ ਚ ਆਉਂਦਾ ਹੈ ਕਿ ਕਿਤੇ ਕੰਮ ਠੀਕ ਨਹੀਂ ਹੋ ਰਿਹਾ, ਇਹ ਸਾਨੂੰ ਕੰਪਲੇਂਟ ਕਰ ਸਕਦੇ ਆ, ਸਾਡੇ ਨੰਬਰਾਂ ਤੇ ਕਾਲ ਕਰ ਸਕਦੇ ਆ, ਜਿਹਦੇ ਤੇ ਐਕਸ਼ਨ ਲਿਆ ਜਾਊਗਾ। ਬਿਲਕੁਲ ਠੀਕ ਹੈ। ਇਹ ਤਾਂ ਜਿਹੜਾ ਇੱਕ ਹਫਤਾ ਇੱਕ ਰਸਮੀ ਤੌਰ ਤੇ ਮਨਾਇਆ ਜਾਂਦਾ ਹੈ, ਜਿਹੜੀ ਅਵੇਅਰਨੈਸ ਆ ਉਹ ਤਾਂ ਥਰੂ ਆਊਟ ਈਅਰ ਹੀ ਚੱਲਦੀ ਰਹਿੰਦੀ ਹੈ। ਜਦੋਂ ਵੀ ਸਾਨੂੰ ਮੌਕਾ ਮਿਲਦਾ, ਅਸੀਂ ਅੱਡ ਅੱਡ ਥਾਂ ਤੇ, ਈਵਨ ਸਰਕਾਰੀ ਅਦਾਰਿਆਂ ਤੇ ਜਾ ਕੇ ਵੀ ਜਿਹੜੇ ਆਮ ਲੋਕਾਂ ਨੂੰ ਵੀ, ਈਵਨ ਸਰਕਾਰੀ ਮੁਲਾਜ਼ਮਾਂ ਨੂੰ ਵੀ, ਜਿਹੜੇ ਪਬਲਿਕ ਸਰਵੈਂਟ ਨੇ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਕਿ ਕਿਸ ਤਰੀਕੇ ਨਾਲ ਤੁਹਾਡਾ ਐਕਟ ਹੋਣਾ ਚਾਹੀਦਾ ਹੈ ਤੇ ਜੇ ਕਿਸੇ ਆਮ ਪਬਲਿਕ ਨੂੰ ਕੋਈ ਕੰਪਲੇਂਟ ਵੀ ਆਉਂਦੀ ਤਾਂ ਕੰਪਲੇਂਟ ਕਿਵੇਂ ਕਰ ਸਕਦਾ ਹੈ।